ਮੇਰਾ ਨਾਂ ਜੀ, ਮੇਰੀ ਦੁਕਾਨ ਦਾ ਨਾਂ ਹੈਗਾ ਖਾਨ ਕਲਾਥ ਹਾਊਸ ਨਗਰ।
ਹਾਂਜੀ, ਤੁਹਾਡਾ ਨਾਂ?
ਮੇਰਾ ਨਾਂ ਨਜ਼ੀਰ ਖਾਨ ਹੈ ਜੀ।
ਜੀ।
ਉੱਦਾਂ ਮੈਨੂੰ ਰਾਜੂ ਕੱਪੜੇ ਵਾਲਾ ਕਹਿੰਦੇ ਆ।
ਓਕੇ।
ਸ਼ੋਰਟ ਨੇਮ ਮੇਰਾ।
ਜੀ।
ਮੈਂ ਦੁਕਾਨ ਤੇ ਹੈ ਨਹੀਂ, ਮੇਰੇ ਫਾਦਰ ਸਾਹਿਬ ਸੀਗੇ ਤੇ ਉਹ ਮੁੰਡਾ ਆਇਆ, ਉਹ ਕਹਿੰਦਾ ਵੀ ਕੁੜਤਾ ਪਜਾਮਾ ਲੈਣਾ ਆ ਤੇ ਉਹਨੂੰ ਕਲਰ ਕੁਲਰ ਦਿਖਾਏ ਫਾਦਰ ਸਾਹਿਬ ਨੇ ਤਾਂ ਉਹ ਕਹਿੰਦਾ ਮੈਨੂੰ ਪਸੰਦ ਨਹੀਂ, ਵੀ ਮੈਨੂੰ ਆਹ ਕਲਰ ਚਾਹੀਦਾ। ਸਾਡਾ ਪਿਛਲੇ ਪਾਸੇ ਦੁਕਾਨ ਦੀ ਬੈਕ ਸਾਈਡ ਤੇ ਸਟੋਰ ਆ ਕੱਪੜੇ ਦਾ।
ਜੀ।
ਉਹ ਉੱਧਰੋਂ ਲੈਣ ਚਲੇ ਗਏ ਜੀ। ਉਹ ਉਹਨੇ ਦੇ ਵਿੱਚੋਂ ਜੀ ਸਾਰਾ ਸਾਡਾ ਗੱਲਾ ਸਾਫ਼ ਕਰ ਗਿਆ ਜੀ।
ਠੀਕ ਹੈ, ਕਿੰਨੇ ਕੁ ਦਾ ਨੁਕਸਾਨ ਹੋ ਗਿਆ?
ਸਾਡਾ ਜੀ ਮਤਲਬ 15-20 ਹਜ਼ਾਰ ਰੁਪਇਆ ਤਾਂ ਅਸੀਂ ਉੱਦਾਂ ਹੀ ਰੱਖਦੇ ਆ ਗੱਲੇ 'ਚ, ਆਮ ਹੀ ਦਾ 5-500 ਦੇ ਕੱਪੜੇ ਦੁਕਾਨ ਆ, 100-100 ਦੇ, 50-50 ਦੇ। ਤੇ ਬਾਕੀ ਸਾਨੂੰ ਕੋਈ 5000 ਰੁਪਇਆ ਇੱਕ ਸਵੇਰੇ ਪੇਮੈਂਟ ਆਈ ਸੀ ਤੇ ਦੋ ਤਿੰਨ ਗਾਹਕ ਆਏ ਸਾਡੇ ਕੋਲ।
ਕੁੱਲ ਟੋਟਲ ਕਿੰਨੇ ਅੰਦਾਜ਼ਾ?
ਕੁੱਲ ਟੋਟਲ ਜੀ ਸਾਡਾ 30 ਤੋਂ 35 ਦੇ ਵਿਚਾਲੇ ਨੁਕਸਾਨ ਹੋਇਆ ਜੀ ਸਾਰਾ। ਹਾਂਜੀ।
ਕੀ ਸੀਸੀਟੀਵੀ ਕੈਮਰੇ 'ਚ ਆ ਗਏ ਜਿਹਨੇ
ਉਹ ਬਿਲਕੁਲ ਆ ਗਏ ਜੀ, ਸਾਰੇ ਆ ਗਏ।
ਹਾਂਜੀ।
ਹਾਂਜੀ।
ਇੱਕ ਮੋਟਰਸਾਈਕਲ ਦਾ ਹੀ ਪਤਾ ਲੱਗਾ, ਮੋਟਰਸਾਈਕਲ ਤੇ ਕਿੰਨਾ ਨੰਬਰ ਸੀ ਉਹਦਾ?
ਮੋਟਰਸਾਈਕਲ ਸੀਗਾ ਜੀ, ਉਹ ਪੂਰਾ ਨੰਬਰ ਕਲੀਅਰ ਨਹੀਂ ਹੁੰਦਾ, ਉੱਤੇ ਥੋੜਾ ਜਿਹਾ ਪੜ੍ਹ ਹੁੰਦਾ 0 257। ਹਾਂਜੀ।
ਓਕੇ।
ਉੱਪਰਲਾ ਸਾਡੇ ਕੋਲ ਪੜ੍ਹ ਨਹੀਂ ਹੁੰਦਾ।
ਹਾਂ।
ਹਾਂਜੀ, ਤੇ ਉਹ ਫਿਰ ਮਤਲਬ ਇਧਰੋਂ ਨਵਾਂ ਸ਼ਹਿਰ ਸਾਈਡ ਤੋਂ ਆਇਆ ਸੀ।
ਬਜ਼ੁਰਗ ਬੈਠੇ ਸੀ, ਉਹਨਾਂ ਦਾ ਨਾਂ ਕੀ ਆ?
ਬਜ਼ੁਰਗ ਬੈਠੇ ਸੀ ਜੀ, ਉਹਨਾਂ ਦਾ ਨਾਂ ਹੈਗਾ ਨਫੀਸ ਅਹਿਮਦ, ਜਿੱਦਾਂ ਮੇਰੇ ਫਾਦਰ ਸਾਹਿਬ ਆ।
ਨਤੀਸ਼ ਅਹਿਮਦ। ਠੀਕ ਹੈ ਜੀ।
ਹਾਂਜੀ।
Okay okay.
ਉਹਨਾਂ ਦੀ 70 ਸਾਲ ਦੀ ਏਜ ਆ।
ਹਾਂਜੀ।
ਮਤਲਬ ਉਹ ਬੈਠੇ ਸੀਗੇ, ਉਹਨਾਂ ਤੋਂ ਫਿਰ ਕਰ ਗਿਆ ਜੀ ਉਹ।